ਸੀ ਜਦੋਂ ਪਹਿਲੀ ਵਾਰ ਮੈਂ, ਮੇਰੀ ਜ਼ਿੰਦਗੀ 'ਚ ਉਦੋਂ ਭੂਚਾਲ ਆਇਆ ਸੀ। ਤੈਨੂੰ ਦੇਖਿਆ ਸੀ। ਹੈਂ?
ਅੱਛਾ, ਅੱਛਾ।
ਥੱਲੇ ਆ ਕੇ ਗਿਆ। ਤੈਨੂੰ ਦੇਖਿਆ ਸੀ ਜਦੋਂ ਪਹਿਲੀ ਵਾਰ ਮੈਂ, ਮੇਰੀ ਜ਼ਿੰਦਗੀ 'ਚ ਉਦੋਂ ਭੂਚਾਲ ਆਇਆ ਸੀ। ਮੇਰੀਆਂ ਲਿਖਤਾਂ ਨੂੰ ਤੇਰੇ ਕਰਕੇ ਚਾਰ ਚੰਨ ਲੱਗੇ। ਮੇਰੀਆਂ ਲਿਖਤਾਂ ਨੂੰ ਤੇਰੇ ਕਰਕੇ ਚਾਰ ਚੰਨ ਲੱਗੇ, ਕੱਚੇ ਦੁੱਧ ਨੂੰ ਉਦੋਂ ਉਬਾਲ ਆਇਆ ਸੀ। ਸੋਚਾਂ ਵਿੱਚ ਸੋਚਦਾ ਬਹੁਤ ਕੁਝ ਰਹਿੰਦਾ ਸੀ ਮੈਂ। ਸੋਚਾਂ ਵਿੱਚ ਸੋਚਦਾ ਬਹੁਤ ਕੁਝ ਰਹਿੰਦਾ ਸੀ ਮੈਂ। ਖਨੌਰੀ ਸਾਹਿਬ, ਤੇਰੇ ਬਿਨਾਂ ਨਾ ਕੋਈ ਉਦੋਂ ਖਿਆਲ ਆਇਆ ਸੀ। ਰੁੱਤਾਂ ਤਾਂ ਸਾਰੀਆਂ ਪਿਆਰੀਆਂ ਅਕਸਰ ਹੁੰਦੀਆਂ ਸ਼ਾਇਰਾਂ ਨੂੰ। ਕਹਿੰਦੇ ਝੱਲ ਨਹੀਂ ਮਾਰਨੀ, ਵੀ ਗਰਮੀ ਲੱਗਦੀ ਹੈ, ਲੱਗੀ ਜਾਣ ਦਿਓ। ਕਹਿੰਦਾ ਰੁੱਤਾਂ ਤਾਂ ਸਾਰੀਆਂ ਪਿਆਰੀਆਂ ਅਕਸਰ ਹੁੰਦੀਆਂ ਸ਼ਾਇਰਾਂ ਨੂੰ, ਚੇਤੇ ਅੱਜ ਵੀ ਆਪਣੇ ਤੇ ਜੋ ਉਦੋਂ ਸਿਆਲ ਆਇਆ ਸੀ। ਗੁਰੀ ਨੂੰ ਵਾਅਦਾ ਯਾਦ ਏ, ਤੋੜ ਕੇ ਜਿਹੜਾ ਕੀਤਾ ਵੰਗ ਸੀ ਤੂੰ। ਗੁਰੀ ਨੂੰ ਵਾਅਦਾ ਯਾਦ ਏ, ਤੋੜ ਕੇ ਜਿਹੜਾ ਕੀਤਾ ਵੰਗ ਸੀ ਤੂੰ, ਦਿਲ ਜਿੱਤਣ ਲਈ ਉਦੋਂ ਦਿਨ ਬੜਾ ਕਮਾਲ ਆਇਆ ਸੀ।